ਸਫਾਈ ਦਾ ਕੰਮ ਕਰਨ ਵਾਲੇ ਨੌਜਵਾਨ ਦੇ ਨਾਲ ਕੀਤੀ ਗਈ ਕੁਝ ਲੋਕਾਂ ਵੱਲੋਂ ਮਾਰਕੁੱਟ।
ਭਾਈ ਉਹਨਾਂ ਦਾ ਬੂਟਾ ਲਾਉਣ ਗਏ ਆ ਤੇ ਉਹਨੇ ਦੋ ਤਿੰਨ ਵਾਰ ਬੂਟਾ ਲਵਾਇਆ ਵਾ ਤੇ ਬਹੁਤ ਦੇਰ ਬਾਵਜੂਦ ਲਾਉਣ ਦੇ ਵੀ ਉਹਨੇ ਤੀਜੀ ਵਾਰੀ ਫੇਰ ਕਹਿੰਦਾ ਪੁੱਟ ਕੇ ਇਹਨੂੰ ਦੂਜੇ ਜਗ੍ਹਾ ਲਾ, ਤੇ ਮੈਂ ਨਹੀਂ, ਮੈਂ ਕਿਹਾ ਮੈਂ ਚਾਹ ਪੀ ਕੇ ਆਉਣਾ ਵਾ, ਤੇ ਚਾਹ ਪੀਂਦੇ ਆਇਆ ਮੈਂ ਤੇ ਉਹ ਮਗਰੇ ਮੇਰੇ ਆ ਗਿਆ ਤੇ ਮੈਨੂੰ ਆਣ ਕੁੱਟਣ ਡੈ ਪਿਆ।
ਕੁੱਟਮਾਰ ਦੀ ਘਟਨਾ CCTV ਕੈਮਰੇ 'ਚ ਹੋਈ ਕੈਦ।
ਤੇ ਬੱਚੇ ਇਹਨਾਂ ਨੂੰ ਮਾਰਿਆ, ਸੋਟੀਆਂ ਸਾਟੀਆਂ ਮਾਰੀਆਂ, ਵੇਖ ਲਓ ਵੀਡੀਓ ਵਿੱਚ ਆਈ ਹੈ। ਸਾਨੂੰ ਤਾਂ ਪਤਾ ਨਹੀਂ ਸੀ, ਚਲੋ ਕੋਲ ਥੋੜਾ ਬੱਚਿਆਂ ਦੇ ਕੋਲ ਹੋਣਾ ਭਾਈ।
ਪੀੜਿਤ ਨੌਜਵਾਨ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਲਗਾਈ ਗੁਹਾਰ।
ਮਨਪ੍ਰੀਤ ਸਿੰਘ ਆ ਕੇ ਉਹਨੇ ਆਪਣੇ ਬਿਆਨ ਦਿੱਤਾ ਵੀ ਮੈਨੂੰ ਦੋ ਵਿਅਕਤੀ ਉਸ ਮਧੂਬਨ ਦੇ, ਉਹਨਾਂ ਨੇ ਕੁੱਟਮਾਰ ਕੀਤੀ ਉਹਨਾਂ ਦੇ ਨਾਲ।
AMRITSAR ਦੇ ਰਾਮ ਤੀਰਥ ਰੋਡ ਤੇ ਇਲਾਕੇ ਮਧੂਬਨ ਇਨਕਲੇਵ ਵਿੱਚ ਸਫਾਈ ਦਾ ਕੰਮ ਕਰ ਰਹੇ ਮਨਪ੍ਰੀਤ ਤੇ ਕੁਝ ਲੋਕਾਂ ਵੱਲੋਂ ਮਾਰਕੁੱਟ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ CCTV video ਵੀ ਸਾਹਮਣੇ ਆਈ ਹੈ। ਇਸ ਮੌਕੇ ਪੀੜਿਤ ਪਰਿਵਾਰ ਵੱਲੋਂ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਇਸ ਮੌਕੇ ਗੱਲਬਾਤ ਕਰਦੇ ਹੋਇਆਂ ਮਨਪ੍ਰੀਤ ਤੇ ਉਸਦੇ ਪਿਤਾ ਸੋਨੂ ਨੇ ਦੱਸਿਆ ਕਿ ਉਹਨਾਂ ਦੀ ਕਲੋਨੀ ਵਿੱਚ ਰਹਿਣ ਵਾਲੇ ਵਿਅਕਤੀ ਦੇ ਘਰ ਬੂਟਾ ਲਗਾਉਣ ਗਿਆ ਸੀ ਤੇ ਦੋ ਵਾਰ ਉਸਨੇ ਬੂਟਾ ਲਗਾਇਆ, ਪਰ ਫਿਰ ਉਹਨਾਂ ਆਖਿਆ ਕਿ ਬੂਟਾ ਇੱਥੋਂ ਪੱਟ ਕੇ ਕਿਤੇ ਹੋਰ ਲਗਾਉਣਾ ਹੈ। ਇਸ ਗੱਲ ਨੂੰ ਲੈ ਕੇ ਉਹਨਾਂ ਨੇ ਮਨਪ੍ਰੀਤ ਦੀ ਬੁਰੀ ਤਰ੍ਹਾਂ ਕੁੱਟਮਾਰ ਕਰ ਦਿੱਤੀ, ਜਿਸ ਨੂੰ ਲੈ ਕੇ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ। ਇਸ ਸਬੰਧ ਵਿੱਚ ਉਸਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ। ਗੱਲਬਾਤ ਕਰਦਿਆਂ ਮਨਪ੍ਰੀਤ ਦੇ ਪਿਤਾ ਸੋਨੂ ਨੇ ਦੱਸਿਆ ਕਿ ਉਹਨਾਂ ਦੇ ਬੇਟੇ ਨਾਲ ਕੁਝ ਲੋਕਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ। ਉਹਨਾਂ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਇਸ ਸਬੰਧ ਵਿੱਚ ਪੁਲਿਸ ਅਧਿਕਾਰੀ ਨਾਲ ਗੱਲਬਾਤ ਕਰਦਿਆਂ ਉਹਨਾਂ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਕੀ ਤੁਹਾਡੇ ਨਾਲ ਹੋਇਆ ਜੀ?
ਭਾਈ ਮੇਰਾ ਨਾਮ ਮਨਪ੍ਰੀਤ ਹੈ। ਭਾਈ ਮੈਂ ਨਾ ਆਪਣਾ ਇੱਕ ਦਫ਼ਤਰ 'ਚ ਕੰਮ ਕਰਦਾ ਉਹਨਾਂ ਨਾਲ।
ਕਿਹੜੀ ਜਗ੍ਹਾ ਕੰਮ ਕਰਦੇ ਹੋ?
ਮਧੂਬਨ ਸਟੇਟ 'ਚ ਭਾਈ, 62 ਨੰਬਰ ਕੋਠੀ ਆ। ਭਾਈ ਉਹਨਾਂ ਦਾ ਬੂਟਾ ਲਾਉਣ ਗਏ ਆ ਤੇ ਉਹਨੇ ਦੋ ਤਿੰਨ ਵਾਰ ਬੂਟਾ ਲਵਾਇਆ ਵਾ ਤੇ ਬਹੁਤ ਦੇਰ ਬਾਵਜੂਦ ਲਾਉਣ ਦੇ ਵੀ ਉਹਨੇ ਤੀਜੀ ਵਾਰੀ ਫੇਰ ਕਹਿੰਦਾ ਪੁੱਟ ਕੇ ਇਹਨੂੰ ਦੂਜੇ ਜਗ੍ਹਾ ਲਾ, ਤੇ ਮੈਂ ਨਹੀਂ, ਮੈਂ ਕਿਹਾ ਮੈਂ ਚਾਹ ਪੀ ਕੇ ਆਉਣਾ ਵਾ, ਤੇ ਚਾਹ ਪੀਂਦੇ ਆਇਆ ਮੈਂ ਤੇ ਉਹ ਮਗਰੇ ਮੇਰੇ ਆ ਗਿਆ ਤੇ ਮੈਨੂੰ ਆਣ ਕੁੱਟਣ ਡੈ ਪਿਆ।
ਪਹਿਲਾਂ ਵੀ ਕੋਈ ਗੱਲਬਾਤ ਤੁਹਾਡੀ ਹੋਈ ਕੋਈ ਇਹਦੇ?
ਭਾਈ ਕੋਈ ਪਹਿਲਾਂ ਕੋਈ ਗੱਲਬਾਤ ਨਹੀਂ ਹੋਈ, ਉਹਨਾਂ ਕੁੱਟਿਆ ਬਸ ਆਣ ਕੇ ਸੋਟੀਆਂ ਮਾਰੀਆਂ ਮੇਰੇ ਇੱਥੇ ਵੱਖੀ 'ਚ।
ਕਾਰਨ ਨਹੀਂ ਦੱਸਿਆ ਕਿਉਂ, ਕੀ ਹੋਇਆ?
ਭਾਈ ਕਹਿੰਦਾ ਮੇਰੇ ਤੋਂ ਆਵਾਜ਼ ਕਿਉਂ ਨਹੀਂ ਸੁਣੀ? ਮੈਂ ਭਾਈ ਮੈਂ ਆਨਾ, ਚਾਹ ਪੀ ਕੇ ਆਨਾ, ਮੈਂ ਤੁਹਾਡੇ ਕੋਲ, ਮੈਂ ਤੁਹਾਡੀ ਗੱਲ ਸੁਣਦਾ ਆਣ ਕੇ। ਕਹਿਣ ਦੇ ਬਾਵਜੂਦ ਵੀ ਮਾਰਿਆ ਮੈਨੂੰ।
ਤੁਸੀਂ ਕੀ ਕੰਮ ਕਰਦੇ ਸੀ?
ਭਾਈ ਮੈਂ ਮਜ਼ਦੂਰੀ ਕਰਦਾ।
ਕੀ ਨਾਂ ਕੀ ਤੁਹਾਡਾ?
ਮਨਪ੍ਰੀਤ ਮੇਰਾ ਨਾਮ ਹੈ।
ਉਹ ਜਿਹੜਾ ਬੰਦਾ ਕੁੱਟਿਆ ਉਹ ਕਿੰਨੇ ਨੰਬਰ 'ਚ ਰਹਿੰਦਾ ਤੇ ਕਿੰਨੇ?
ਉਹ 62 ਨੰਬਰ ਕੋਠੀ ਵਿੱਚ ਰਹਿੰਦਾ ਹੈ।
ਉਹ ਕੀ ਕੰਮ ਕਰਦੇ?
ਭਾਈ ਉਹਨਾਂ ਦਾ ਮਾਡਲਿੰਗ ਦਾ ਕੰਮ ਕਰਦਾ ਹੈ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੈਗੇ ਹੋ?
ਭਾਈ ਮੈਨੂੰ ਇਨਸਾਫ ਚਾਹੀਦਾ ਹੈ, ਮੈਂ ਇਹ ਚਾਹੁੰਦਾ।
ਕਿੰਨੇ
ਭਾਈ ਗਾਲਾਂ ਵੀ ਕੱਢੀਆਂ, ਮਾੜਾ ਚੰਗਾ ਵੀ ਬੋਲਿਆ ਜਾਤ ਬਾਰੇ ਵੀ।
ਕਿੰਨੇ ਬੰਦੇ ਆਏ ਸੀ ਉਹ?
ਭਾਜੀ ਦੋ ਜਣੇ ਆਏ ਸੀ।
ਦੋਵਾਂ ਦੇ ਨਾਂ ਪਤਾ ਤੁਹਾਨੂੰ ਕੀ ਕੀ?
ਉਹ ਦੂਜੇ ਦਾ ਨਹੀਂ ਨਾਂ ਪਤਾ, ਇੱਕ ਦਾ ਨਾਂ ਸਹਿਮ ਆ, ਉਹੀ ਆ ਜਿਹਨੇ ਮੈਨੂੰ ਕੁੱਟਿਆ ਹੈ, ਬਾਕੀ ਤਾਂ ਮੈਨੂੰ ਪਤਾ ਨਹੀਂ ਜੀ। ਇੱਕ ਰੰਧਾਵਾ ਜੀ।
ਇਨਸਾਫ ਹੋਣਾ ਚਾਹੀਦਾ।
ਇੱਕ ਵਾਰ ਭਾਜੀ ਆਪਣਾ ਨਾਮ ਦੱਸ ਕੇ, ਬੇਟੇ ਦਾ ਨਾਮ ਦੱਸ ਕੇ, ਔਰ ਕੀ ਹੋਇਆ ਤੇ ਕੀ ਚਾਹੁੰਦੇ ਤੁਸੀਂ?
ਹਾਂਜੀ। ਹਾਂਜੀ, ਸੋਨੂ ਸਿੰਘ ਜੀ ਮੇਰਾ ਨਾਮ। ਹਾਂਜੀ, ਇਹਨਾਂ ਨਾਲ ਭਾਈ ਝਗੜਾ ਮਨਪ੍ਰੀਤ ਸਿੰਘ ਦਾ ਨਾਮ, ਤੇ ਇਹਨਾਂ ਦੇ ਵਿੱਚ ਮਤਲਬ ਕਿ ਹੋ ਗਿਆ ਕੋਈ ਪਤਾ ਨਹੀਂ, ਜਾਣ ਪਾਣ ਇੱਥੇ ਕੰਮ ਕਰਦੇ, ਡਿਊਟੀ ਕਰਦੇ ਇਹਨਾਂ ਦੇ ਕੋਲ। ਹਾਂਜੀ, ਇਹ ਇਨਸਾਫ ਹੋਣਾ ਚਾਹੀਦਾ। ਗਾਲਾਂ ਕੱਢੀਆਂ ਸਾਨੂੰ, ਕੁੱਟਿਆ ਕੇ ਇਹਨਾਂ ਨੇ ਆਹ ਬੇਟਿਆਂ ਨੂੰ ਤੇ ਬੱਚੇ ਇਹਨਾਂ ਨੂੰ ਮਾਰਿਆ, ਸੋਟੀਆਂ ਸਾਟੀਆਂ ਮਾਰੀਆਂ। ਵੇਖ ਲਓ ਵੀਡੀਓ ਵਿੱਚ ਆਈ ਹੈ। ਸਾਨੂੰ ਤਾਂ ਪਤਾ ਨਹੀਂ ਸੀ, ਚਲੋ ਕੋਲ ਥੋੜਾ ਬੱਚਿਆਂ ਦੇ ਕੋਲ ਹੋਣਾ ਭਾਈ। ਮਿਹਨਤ ਕਰੀਦੀ ਆ, ਮਜ਼ਦੂਰੀ ਅਸੀਂ ਕਰਦੇ ਹਾਂ ਸਾਰੇ। ਇਹਨਾਂ ਦੀ ਮੰਮੀ ਵੀ ਕਰਦੇ ਇੱਥੇ ਕੰਮ ਕਾਰ ਕੋਠੀਆਂ ਦੇ ਵਿੱਚ ਭਾਈ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤਾਂ ਨੇ ਭਾਈ ਇਨਸਾਫ ਚਾਹੀਦਾ। ਇਸ ਤਰ੍ਹਾਂ ਥੋੜਾ ਸਾਰੀ ਸਾਰੀ ਫੜਕਾਂ ਨੂੰ ਮਾਰਨ ਲੱਗ ਜਾਏਗਾ ਮਾੜਿਆਂ। ਸਾਡੀ ਜਾਤੀ ਬਾਰੇ ਮਾੜਾ ਬੋਲਦੇ ਆ। ਹਾਂਜੀ।
ਇਹ ਮਨਪ੍ਰੀਤ ਨੂੰ ਕੀ ਹੈਗਾ ਜੀ, ਕੁੱਟ ਮਾਰ ਦਾ ਮਾਮਲਾ ਸਾਹਮਣੇ ਆਇਆ ਕੋਈ, ਨਾਲੇ ਉਹਨਾਂ ਨੂੰ ਕੋਈ ਅਪਸ਼ਬਦ ਬੋਲੇ ਗਏ ਨੇ, ਕੀ ਮਾਮਲਾ ਕੀ ਹੈਗਾ ਜੀ ਔਰ ਕੀ ਰਿਪੋਰਟ ਦਰਜ ਹੁਣ ਤੱਕ ਕਰਵਾਈ ਗਈ?
ਦੇਖੋ ਜੀ, ਜੋ ਸਾਡੇ ਆਈਏਐਸ ਮੁਸਤਾਕ ਸਿੰਘ ਨੇ ਕੱਲ੍ਹ ਉਹਨਾਂ ਕੋਲੇ ਮਨਪ੍ਰੀਤ ਸਿੰਘ ਆ ਕੇ ਉਹਨੇ ਆਪਣੀ ਬਿਆਨ ਦਿੱਤਾ ਵੀ ਮੈਨੂੰ ਦੋ ਵਿਅਕਤੀ ਉਸ ਮਧੂਬਨ ਦੇ, ਉਹਨਾਂ ਨੇ ਕੁੱਟਮਾਰ ਕੀਤੀ ਉਹਨਾਂ ਦੇ ਨਾਲ। ਉਹਨਾਂ ਦੇ ਵਿੱਚ ਸ਼ਾਇਦ ਇੱਕ ਹੈਗਾ ਵਿਕਰਮਜੀਤ ਸਿੰਘ ਤੇ ਪ੍ਰਭਜੋਤ ਸਿੰਘ। ਉਹਨਾਂ ਨੇ ਨੂੰ ਕੁੱਟਮਾਰ ਕੀਤੀ ਦੀ ਰਿਹਾਇਸ਼ ਦੇ ਵਿੱਚ ਜਾ ਕੇ। ਉਹਦਾ ਵੀ ਕੋਈ ਬਣਦੀਆਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀ ਤੇ ਮਾਨਯੋਗ ਅਦਾਲਤ ਨੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ।
ਤੇ ਗੱਲ ਕਰੀ ਕੋਈ ਜਾਤੀ ਸੀ, ਜਾਤੀ ਦੇ ਪ੍ਰਤੀ ਕੋਈ ਸ਼ਬਦ ਬੋਲੇ?
ਫਿਲਹਾਲ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਜੀ।
ਜੀ ਜੀ।
ਗੱਲ ਨਹੀਂ, ਜੇ ਹੋਏਗਾ ਅਗਰ ਡਿਊਰਿੰਗ ਇਨਵੈਸਟੀਗੇਸ਼ਨ ਤਾਂ ਫਿਰ ਦੇਖ ਲਿਆ
ਸਰ, ਦੋਨਾਂ ਨੌਜਵਾਨ ਨਾਮ ਕੀ ਹੈ?
ਜਾਏਗਾ। ਇੱਕ ਦਾ ਹੈਗਾ ਸੀਗਾ ਨਾਮ ਪ੍ਰਭਜੋਤ ਸਿੰਘ, ਇੱਕ ਦਾ ਨਾਮ ਵਿਕਰਮਜੀਤ ਸਿੰਘ।
ਤੇ ਸਰ।